ਤਰਪਨ ਸਿੰਘ ਕੀ ਕਰ ਰਹੀ ਕਰਨ ਮੈਂ ਸੰਤੋਖ ਸਿੰਘ ਦਾ ਬਟਾ ਭਰਾ ਹਾਂ ਜੀ ਤੇ ਇਹੀ ਰਾਤ ਸੁੱਤੇ ਪਏ ਸੀ ਸਵੇਰੇ 4:00 ਵਜੇ ਸਾਢੇ 4:00 ਵਜੇ ਉੱਠੇ ਤੇ ਸੰਤੋਖ ਦੇ ਮਸ਼ੀਨ ਨੂੰ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਹਿਲਾਂ ਆ ਗਏ ਇਹਨਾਂ ਨੂੰ ਪੁੱਛਿਆ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਟਨ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਬਰ ਮੇਰੇ ਐਡੀਮ ਵਗੈਰਾ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੇ ਗ੍ਰਿਲ ਪਾਰਕ ਤੇ ਪਿਛੇ ਕੋਠੀ ਦੇ ਨੇ ਗ੍ਰਿਲ ਲਾਈ ਸੀ ਗ੍ਰਿਲ ਪਾਰਕ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਜਿਹੜੀ ਚੋਰੀ ਇਹ ਨਾਲ ਨਾਲ ਕੋਠੀ ਨਹੀਂ ਬਿਲਕੁਲ ਨਾਲ ਨਾਲ ਕੋਠੀ ਨਹੀਂ ਮੈਂ ਚੋਣ ਨਹੀਂ ਕਾਂਡੇ ਚਾ ਉਹਨਾਂ ਨੇ ਸੋਨਾ ਵੀ 10 ਗ੍ਰਾਮ ਕਾਡਾ ਉਹਨਾਂ ਦੇ 15 15 ਟੋਲੇ ਸੋਨਾ ਜੀ ਮੇਰਾ 10 ਕਰੋ تقريبا ਬਾਕ ਡਿਟੇਲ ਹੀ ਪੁਲਿਸ ਨੂੰ ਜਾਂਦੀ ਹੈ ਤਲਾਸ਼ ਦਿੰਦੀ ਹੈ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਸਹੀ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਵਿਕਲਪ ਦਾ ਆਊਟਕੋਰਡ ਮਰਾਲਿਆ ਹੈ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਚੀ ਕਹਿਣਾ ਚਾਹੋਗੇ ਜੋ ਆਏ ਲਿੰਕੀ ਮੈਂ ਇਹ ਕਹਾਂਗਾ ਕਿ ਬਹੁਤ ਢਿੱਲੇ ਕੰਮ ਚੱਲ ਰਹੀ ਹੈ ਪਸਤ ਜਿਹੜਾ ਇਸ ਕੰਮ ਨੂੰ ਕਰ ਰਿਹਾ ਕਰ ਕੋਈ ਨਹੀਂ ਕਹਿੰਦੇ ਅੰਦਰ ਹੀ ਸੁੱਤੀ ਹੈ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚ ਚੋਰੀ ਹੋਈ ਤੀਸਰਾ ਕਮਰਾ 'ਚ ਚੋਰੀ ਹੋਈ ਸਾਡੇ ਤੁਹਾਨੂੰ ਪੂਰੀ ਮੰਗ ਕਰਦੇ ਹਾਂ ਪੁਲਿਸ ਕੋਲ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਗਾਂਵ ਆਸੇ ਨੱਥ ਪਈ ਜੇ ਲੋਕਾਂ ਨੂੰ ਹੋਰ ਨਾ ਜਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ ਤਾਂ ਹੋਰ ਕੋਈ ਨਾ ਹੋ ਸਕੋ ਬਾਕੀ ਮੇਰਾ ਨਾਮ ਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਗੋਟੋਲੇ ਸੋਨਾ ਹੈ ਤੇ 17000 ਰੁਪਏ ਦਾ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾ ਚੋਰ ਹੈ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਈ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਨਹੀਂ ਇਹੀ ਘਰੇ ਹੈ ਇਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੂਈ ਪਾਵੇ ਜਾਂ ਕੀ ਵੀ ਕੀਤਾ ਇਹੀ ਜਦੋਂ ਸਵੇਰੇ ਉੱਠੇ ਹਾਂ ਸਾਢੇ 4 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸੋਂ ਬਾਰੀ ਖੁੱਲੀ ਸੀ ਉਹਦੇ ਥਾਣੇ ਲੰਘ ਕੇ ਤੇ ਉਹ ਚੋਰੀ ਕਰਦੇ ਕੀ ਨਾ ਕਰਦਾ ਨਾ ਪੀਂਦੇ ਗਾਮੋਂ ਤੋਂ ਉਧਰੋਂ ਫਾਰ ਦੇ ਰਿਹਾ ਇਦਾਂ ਤਾਂ ਲੱਗਦਾ ਜਿਦਾ ਮਤਲਬ ਕੋਈ ਬੰਦਾ ਭੇਤੀ ਪਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣੀ thank